ਅੱਜ ਦੇ ਟਾਈਮ ਵਿੱਚ ਵਲੌਗਰਾਂ ਦਾ ਇੰਨਾ ਬੁਰਾ ਹਾਲ ਹੋ ਗਿਆ ਹੈ ਕਿ ਇਹ ਆਪਣੇ ਬੈੱਡਰੂਮ ਤੱਕ ਦੀਆਂ ਪਰਸਨਲ ਵੀਡੀਓ ਵੀ ਸ਼ੇਅਰ ਕਰਨ ਲੱਗ ਪਏ ਹਨ। ਤੇ ਇਦਾਂ ਹੀ ਕੁਝ ਸਮਾਂ ਪਹਿਲਾਂ ਕੁੱਲੜ ਪੀਜ਼ਾ ਕਪਲ ਦੀ ਪ੍ਰਾਈਵੇਟ ਵੀਡੀਓ ਵੀ ਲੀਕ ਹੋ ਗਈ ਸੀ। ਤੇ ਅੱਜ ਰਣਜੀਤ ਬਾਵੇ ਨੇ ਵੀ ਸਟੇਜ ਤੋਂ ਇਹਨਾਂ ਵਲੌਗਰਾਂ ਤੇ ਤੰਜ ਕੱਸਦੇ ਹੋਏ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।
ਯੂਟਿਊਬਰਾਂ ਨੇ ਕੱਢਤੀ ਕਸਰ ਬਚਦੀ, ਬੈੱਡਰੂਮ ਦੀ ਵੀ ਗੱਲ ਨਹੀਂ ਢਿੱਡਾਂ 'ਚ ਵੱਜਦੀ। ਅੱਜ ਜਿਹਨੂੰ ਕਹਿੰਦੇ ਵਲੌਗ ਬਣਦੇ, ਪਤੰਦਰ ਕੈਮਰਾ ਲੈ ਕੇ ਜਿੱਧਰ ਨੂੰ ਮਰਜ਼ੀ ਤੁਰੀ ਜਾਂਦੇ। ਪੁਰਾਣੇ ਲੋਕੀ ਘਰ ਦਾ ਬੂਹਾ ਨਹੀਂ ਸੀ ਟੱਪਣ ਦਿੰਦੇ ਵੀ ਫਲਾਣਾ ਬੰਦਾ ਘਰੇ ਲਿਆਉਣ ਵਾਲਾ ਨਹੀਂ, ਉਹਨੂੰ ਬਾਹਰ ਹੀ ਮਿਲ। ਹੁਣ ਲੋਕੀ ਆਪ ਹੀ ਵਲੌਗ ਪਾ ਦਿੰਦੇ ਵੀ ਵੇਖ ਲਓ। ਵਲੌਗ ਦਾ ਮਤਲਬ ਆ ਕੋਈ ਐਡਵੈਂਚਰ ਕਰਨਾ, ਕਿਸੇ ਜਗ੍ਹਾ ਤੇ ਜਾਣਾ। ਵਲੌਗ ਦਾ ਮਤਲਬ ਇਹ ਨਹੀਂ ਆ ਵੀ ਭਾਪਾ ਪੱਠੇ ਪਾ ਕੇ ਆਇਆ ਤੇ ਭਾਪਾ ਹੁਣ ਮੂੰਹ ਧੋਣ ਲੱਗਾ। ਯੂਟਿਊਬਰਾਂ ਨੇ ਕੱਢਤੀ ਕਸਰ ਬਚਦੀ, ਬੈੱਡਰੂਮ ਦੀ ਵੀ ਗੱਲ ਨਹੀਂ ਢਿੱਡਾਂ 'ਚ ਵੱਜਦੀ। ਜੇ ਪੁੱਛੀਏ ਤੇ ਕਾਹਤੋਂ ਜੀ ਜਲੂਸ ਕੱਢਦੇ।